ਅੱਜ ਦਾ ਇਹ ਰੋਸ ਪ੍ਰਦਰਸ਼ਨ ਧਰਨਾ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਠਾਨਕੋਟ ਵੱਲੋਂ Punjab ਸਰਕਾਰ ਦੇ ਅੰਦਰ ਜੋ ਸ਼ਰਾਬ ਦੀ ਪਾਲਿਸੀ ਇਹਨਾਂ ਲੋਕਾਂ ਨੇ ਲਾਗੂ ਕੀਤੀ ਸਰਕਾਰ ਨੇ, ਉਸ ਦੇ ਖਿਲਾਫ ਧਰਨਾ ਦੇਣ ਜਾ ਰਿਹਾ। ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਠਾਨਕੋਟ ਮਾਨਨੀय ਗਵਰਨਰ Punjab ਨੂੰ ਡੀਸੀ ਪਠਾਨਕੋਟ ਦੇ ਮਾਧਿਅਮ ਦੇ ਰਾਹੀਂ ਇੱਕ ਮੈਮੋਰੰਡਮ ਦੇਣ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਸਭ ਲੋਕ ਇਹ ਮੰਗ ਕਰ ਰਹੇ ਹਾਂ ਕਿ Punjab ਦੇ ਅੰਦਰ ਸ਼ਰਾਬ ਪਾਲਿਸੀ ਦੀ CBI ਤੋਂ ਜਾਂਚ ਕਰਾਈ ਜਾਏ, ਕਿਉਂਕਿ ਜੋ ਦਿੱਲੀ ਦੇ ਅੰਦਰ ਆਮ ਆਦਮੀ ਦੀ ਸਰਕਾਰ ਹੈ, ਉੱਥੇ ਜੋ ਸ਼ਰਾਬ ਦੀ ਪਾਲਿਸੀ ਹੈ, ਉਹੀ ਪਾਲਿਸੀ Punjab ਸਰਕਾਰ ਨੇ Punjab ਦੇ ਅੰਦਰ ਲਾਗੂ ਕੀਤੀ ਹੈ। ਔਰ ਦਿੱਲੀ ਦੇ ਅੰਦਰ ਉਸ ਸ਼ਰਾਬ ਪਾਲਿਸੀ ਦੇ ਅੰਦਰ ਉੱਥੋਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ, ਹੋਰ ਮੰਤਰੀ, ਵੱਡੇ ਵੱਡੇ ਆਫੀਸਰ ਸਭ ਅੱਜ ਜੇਲ੍ਹਾਂ ਵਿੱਚ ਅੰਦਰ ਹੈ। ਬਹੁਤ ਵੱਡਾ ਫਰਾਡ ਹੋਇਆ ਔਰ ਆਉਣ ਵਾਲੇ ਸਮੇਂ 'ਚ ਐਸਾ ਲੱਗਦਾ ਕਿ ਉੱਥੋਂ ਦੇ ਕੇਜਰੀਵਾਲ ਮੁੱਖ ਮੰਤਰੀ ਵੀ ਜੇਲ੍ਹ ਦੇ ਵਿੱਚ ਹੋਣਗੇ, ਕਿਉਂਕਿ ਇਸ ਪਾਲਿਸੀ ਦੇ ਅੰਦਰ ਬਹੁਤ ਵੱਡਾ ਘਪਲਾ ਹੋਇਆ ਹੈ। ਉਹੀ ਪਾਲਿਸੀ ਜੋ ਦਿੱਲੀ ਦੇ ਅੰਦਰ ਹੈ, ਉਹੀ ਪਾਲਿਸੀ ਹੂ ਬਹੂ Punjab ਦੇ ਅੰਦਰ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ। ਉਹੀ ਘਪਲਾ ਇੱਥੇ ਹੋਇਆ। ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਠਾਨਕੋਟ, ਸਾਰੇ Punjab ਦੀ ਭਾਜਪਾ ਔਰ ਜ਼ਿਲ੍ਹਾ ਪਠਾਨਕੋਟ ਦੀ ਭਾਰਤੀ ਜਨਤਾ ਪਾਰਟੀ ਇਹ ਮੰਗ ਕਰਦੀ ਹੈ ਕਿ ਇਸ ਪਾਲਿਸੀ ਦਾ Punjab ਦੀ ਵੀ ਜਾਂਚ ਹੋਣੀ ਚਾਹੀਦੀ ਹੈ ਔਰ ਉਸ ਦੀ ਜਾਂਚ ਪੁਲਿਸ ਦੇ ਰਾਹੀਂ ਨਹੀਂ, ਉਸ ਦੀ ਜਾਂਚ CBI ਤੋਂ ਕੀਤੀ ਜਾਵੇ, ਕਿਉਂਕਿ Punjab ਦੀ ਪੁਲਿਸ ਇਸ ਸਰਕਾਰ ਦੇ ਅੰਦਰ ਹੈ। ਇਸ ਪੁਲਿਸ ਤੋਂ ਸਾਨੂੰ ਜਿਹੜਾ ਨਿਆਂ ਮਿਲਣ ਵਾਲਾ ਨਹੀਂ ਹੈ। ਤੋਂ ਅੱਜ ਅਸੀਂ ਸਭ ਲੋਕ ਇੱਥੇ ਇਕੱਠੇ ਹੋ ਕੇ ਇੱਕ ਇਸ ਪਾਲਿਸੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਇੱਕ ਮੰਗ ਦੇਣ ਜਾ ਰਹੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ Punjab ਦੀ ਜਿਹੜੀ ਪਾਲਿਸੀ ਹੈ ਸ਼ਰਾਬ ਦੀ, ਉਸ ਦੀ CBI ਤੋਂ ਜਾਂਚ ਕੀਤੀ ਜਾਵੇ, ਤਾਂ ਕਿ Punjab ਦੀ ਜਨਤਾ ਨੇ ਜਿਹੜਾ ਪੈਸਾ ਹੈ, ਲੁੱਟ ਖਸੁੱਟ ਹੋ ਰਹੀ ਹੈ, ਨਸ਼ਾ ਬੇਤਹਾਸ਼ਾ ਨਸ਼ਾ ਫੈਲਿਆ ਹੋਇਆ, ਉਸ ਦੇ ਖਿਲਾਫ ਅੰਕੁਸ਼ ਲਗਾਇਆ ਜਾਏ ਔਰ ਜਿਹੜਾ ਇਹ ਪੈਸਾ ਸਰਕਾਰ ਦੇ ਵਜ਼ੀਰ, ਸਰਕਾਰ ਦੇ ਆਫੀਸਰ ਜਾਂ ਜਿਹੜੇ ਲੋਕ Punjab ਦੇ ਲੁੱਟ ਰਹੇ ਆ ਜਨਤਾ ਦਾ ਪੈਸਾ, ਉਹ ਜਨਤਾ ਤੋਂ ਰੋਕਿਆ ਜਾ ਸਕੇ।
ਮੈਮੋਰੰਡਮ ਦਿੱਤਾ ਜਾ ਰਿਹਾ ਕੋਈ?
ਮੈਮੋਰੰਡਮ ਤਿਆਰ ਵੀ ਮੈਂ ਤੁਹਾਨੂੰ ਦੇ ਦਿਆਂਗਾ। ਉਹ ਹੁਣੇ ਅਸੀਂ ਇੱਥੋਂ 10-12 ਲੋਕ ਇਕੱਠੇ ਹੋ ਕੇ ਡੀਸੀ ਆਫਿਸ ਜਾਵਾਂਗੇ, ਡੀਸੀ ਸਾਹਿਬ ਨੂੰ ਦੇਵਾਂਗੇ।
Aam Aadmi Party ਦਾ ਕਹਿਣਾ ਹੈ, ਉਹਨਾਂ ਦੇ ਵਰਕਰਾਂ ਦਾ ਕਹਿਣਾ ਹੈ ਕਿ ਬੀਜੇਪੀ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ ਹੈ, ਧੱਕੇ ਨਾਲ ਜਿਹੜਾ ਉਹਨਾਂ ਤੇ ਆਰੋਪ ਲਗਾਏ ਗਏ।
ਕੋਈ ਧੱਕਾ ਨਹੀਂ ਕੀਤਾ ਜਾ ਰਿਹਾ। ਦਿੱਲੀ ਦੀ ਆਮ ਆਦਮੀ ਸਰਕਾਰ ਦੇ ਲੋਕ ਵੀ ਕੋਰਟ ਤੱਕ ਗਏ ਆ, ਕੋਰਟ ਨੇ ਵੀ ਉਹਨਾਂ ਨੂੰ ਵਾਪਸ ਭੇਜਤਾ। ਧੱਕੇ ਦੀ ਕੋਈ ਗੱਲ ਨਹੀਂ ਹੈ। ਇਹ ਵਿਪਕਸ਼ ਦੇ ਲੋਕ ਇਲਜ਼ਾਮ ਲਗਾਉਂਦੇ ਹੁੰਦੇ ਆ, ਲੇਕਿਨ ਤੁਹਾਡੇ ਸਾਹਮਣੇ ਆਏਗਾ ਕਿ ਉਸ ਤੇ ਦਿੱਲੀ ਦੇ ਅੰਦਰ ਬਹੁਤ ਵੱਡਾ ਘਪਲਾ ਹੋਇਆ, ਸੇਮ ਘਪਲਾ Punjab ਦੇ ਅੰਦਰ ਵੀ ਹੈ। ਇਸ ਲਈ ਅਸੀਂ ਅੱਜ ਫਿਰ ਮੰਗ ਕਰਦੇ ਹਾਂ ਕਿ ਇਸ ਦੀ CBI ਤੋਂ ਜਾਂਚ ਕਰਾਈ ਜਾਏ। ਧੰਨਵਾਦ।
ਪ੍ਰਧਾਨ ਜੀ, ਜਿੱਥੇ
ਜਿਹੜਾ ਸਿਲੰਡਰ ਦਾ ਰੇਟ ਵਧਿਆ, ਤੁਸੀਂ ਇਹ ਦੇਖੋ, ਕੰਪੈਰੀਜ਼ਨ ਕਰੋ, ਬਾਕੀ ਜਗ੍ਹਾ ਤੇ ਜੋ ਰੇਟ ਹੈ ਉਸ ਤੋਂ ਫਿਰ ਹਿੰਦੁਸਤਾਨ ਦੇ ਅੰਦਰ ਗੈਸ ਦਾ ਰੇਟ ਘੱਟ ਹੈ। ਅੱਜ ਪਾਕਿਸਤਾਨ ਦੇ ਅੰਦਰ ਦੇਖੋ ਤੁਸੀਂ, ਗੈਸ ਦਾ, ਪੈਟਰੋਲ ਦਾ, ਹੋਰ ਮਹਿੰਗਾਈ, ਛੋਟੀ ਛੋਟੀਆਂ ਜਿਹੜੀ ਰੋਜ਼ਮਰਰਾ ਦੀਆਂ ਵਸਤੂਆਂ ਨੇ, ਉਹਨਾਂ ਦੇ ਰੇਟ ਕਿੰਨੀ ਦੂਰ ਜਾ ਪਹੁੰਚੇ ਆ। ਔਰ ਸਾਡੇ ਹਿੰਦੁਸਤਾਨ ਦੇ ਅੰਦਰ ਤੁਸੀਂ ਠੀਕ ਹੈ ਸਿਲੰਡਰ ਵਧਿਆ, ਲੇਕਿਨ ਬਾਕੀ ਮਹਿੰਗਾਈ ਦੀ ਦਰ ਘਟ ਰਹੀ ਹੈ। ਪ੍ਰੈਸ ਵਿੱਚ ਰੋਜ਼ ਖਬਰ ਆ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਘਟੇਗੀ, ਮੈਂ ਤੁਹਾਨੂੰ ਯਕੀਨ ਦਵਾਉਂਦਾ।
ਦਾਅਵਾ ਕਰਨ ਵਾਲੀ ਕੱਟੜ ਬੇਈਮਾਨ ਤੇ ਭ੍ਰਸ਼ਟ ਸਰਕਾਰ ਜਿਹੜੀ ਦਿੱਲੀ 'ਚ ਚੱਲਦੀ ਸੀਗੀ, ਉਹਨਾਂ ਨੇ ਜਿਹੜੀ ਆਬਕਾਰੀ ਨੀਤੀ ਦਿੱਲੀ 'ਚ ਅਪਣਾਈ ਸੀ, ਉਹੀ ਆਬਕਾਰੀ ਨੀਤੀ ਉਹਨਾਂ ਨੇ Punjab ਦੇ ਵਿੱਚ ਵੀ ਅਪਣਾਈ। ਬੜਾ ਵੱਡਾ ਸਕੈਂਡਲ CBI ਨੇ ਜਿਹੜਾ ਪਕੜਿਆ, ਉਹਦੇ ਵਿੱਚ ਉਪ ਮੁੱਖ ਮੰਤਰੀ ਦੀ ਅਰੈਸਟ ਪਈ ਹੈ ਮਨੀਸ਼ ਸਿਸੋਦੀਆ ਦੀ। ਉਹੀ ਜਿਹੜੀ ਪਾਲਿਸੀ ਸੇਮ Punjab ਦੇ ਵਿੱਚ ਚੱਲ ਰਹੀ ਹੈ। Punjab ਦਾ ਵਪਾਰੀ ਵਰਗ, 85% ਵਪਾਰੀ ਵਰਗ ਜਿਹੜਾ ਹੈ ਸ਼ਰਾਬ ਨਾਲ ਜਿਹੜਾ ਤਾਲੁਕ ਰੱਖਦਾ ਸੀਗਾ, ਉਹਨੂੰ ਖਤਮ ਕਰਕੇ ਦਿੱਲੀ ਦੇ ਵੱਡੇ ਮਗਰਮੱਛ ਜਿਹੜੇ ਲਿਆ ਕੇ Punjab ਦੇ ਵਿੱਚ ਇਹਨਾਂ ਨੇ ਬਿਠਾ ਦਿੱਤੇ। ਸਾਡੇ ਜ਼ਿਲ੍ਹੇ ਦੇ ਵਿੱਚ ਵੀ ਉਹੀ ਹਾਲ ਹੈ, 85% ਜਿਹੜੇ ਹੈ ਦਿੱਲੀ ਦੇ ਮਗਰਮੱਛ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਨਾਲੇ ਰਾਜਪਾਲ ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਜਾ ਰਹੇ ਆ ਸਾਡੇ Punjab ਦੇ ਅਧਿਅਕਸ਼ ਤੇ ਸਾਡੀ Punjab ਦੀ ਸਮੁੱਚੀ ਲੀਡਰਸ਼ਿਪ। ਅੱਜ ਪ੍ਰੋਟੈਸਟ ਕੀਤਾ ਗਿਆ ਕਿ ਸੇਮ ਪਾਲਿਸੀ Punjab ਦੇ ਵਿੱਚ ਵੀ ਚੱਲ ਰਹੀ ਹੈ ਕੱਟੜ ਬੇਈਮਾਨ ਸਰਕਾਰ ਦੀ, ਉਹੀ ਸਰਕਾਰ ਦੀ ਪਾਲਿਸੀ ਨੂੰ Punjab ਦੇ ਵਿੱਚ ਵੀ ਉਜਾਗਰ ਕੀਤਾ ਜਾਏ, CBI inquiry ਕੀਤੀ ਜਾਏ ਤੇ ਜਿਹੜੇ ਜਿਹੜੇ ਬੰਦੇ ਇਸ ਭ੍ਰਸ਼ਟਾਚਾਰ ਦੇ ਵਿੱਚ ਸ਼ਾਮਲ ਹੈਗੇ ਆ, ਉਹਨਾਂ ਦੇ ਉੱਤੇ ਵੀ CBI ਦੀ ਕਾਰਵਾਈ ਕਰਕੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਅੰਦਰ ਕੀਤਾ ਜਾਏ। ਜੈ ਹਿੰਦ, ਜੈ ਭਾਰਤ।